ਸਤਿ ਸ਼੍ਰੀ ਅਕਾਲ ਜੀ, Sath Television ਨਾਲ ਜੁੜੇ ਹੋ ਤੁਸੀਂ ਤੇ ਮੈਂ Gurjinder_Singh_Bhangu। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੂਰਾ ਮੋਰਚਾ ਖੋਲ੍ਹਤਾ ਲੈਂਡ ਪੂਲਿੰਗ ਪਾਲਿਸੀ ਦੇ ਉੱਪਰ। ਲੈਂਡ ਪੂਲਿੰਗ ਪਾਲਿਸੀ ਨੂੰ ਡਿਫੈਂਡ ਕਰਨ ਦੇ ਲਈ ਆਮ ਆਦਮੀ ਪਾਰਟੀ ਹੁਣ ਪੱਬਾਂ ਭਾਰ ਆ। ਪੂਰੀ ਸਰਕਾਰ, ਆਮ ਆਦਮੀ ਪਾਰਟੀ ਦਾ ਪੂਰਾ ਸੰਗਠਨ, ਸਾਰੇ ਐਮਐਲਏ, ਮੰਤਰੀ, ਚੇਅਰਮੈਨ, ਜਿੰਨੇ ਵੀ ਅਹੁਦੇਦਾਰ ਨੇ ਇਸ ਪਾਰਟੀ ਦੇ, ਉਹ ਸਾਰੇ ਡਿਫੈਂਡ ਕਰ ਰਹੇ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਕਿ ਇਸ ਪਾਲਿਸੀ ਦੇ ਵਿੱਚ ਇਹੋ ਜਿਹਾ ਕੁਛ ਨਹੀਂ ਜਿਹੋ ਜਿਹਾ ਸਾਡੇ ਖਿਲਾਫ ਪ੍ਰਚਾਰ ਹੋ ਰਿਹਾ। ਦੋਸਤੋ, ਮੇਰੇ ਹੱਥ ਦੇ ਵਿੱਚ ਇੱਕ ਕਿਤਾਬਚਾ, ਇਹ ਕਿਤਾਬਚਾ ਆਮ ਆਦਮੀ ਪਾਰਟੀ ਨੇ ਜਾਰੀ ਕੀਤਾ। ਇਸ ਪੈਂਫਲੇਟ ਦੇ ਵਿੱਚ ਆਮ ਆਦਮੀ ਪਾਰਟੀ ਨੇ ਉਹਨਾਂ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਾਂ ਮੈਂ ਕਹਾਂ ਕਿ ਸਵਾਲਾਂ ਦੇ ਜਵਾਬ ਦਿੱਤੇ ਨੇ ਜਿਹੜੇ ਜਵਾਬ ਆਮ ਆਦਮੀ ਪਾਰਟੀ ਤੋਂ ਮੰਗੇ ਜਾ ਰਹੇ ਸੀ। ਮੈਂ ਇਸ ਕਿਤਾਬਚੇ ਦੇ ਉੱਪਰ ਵੀ ਆਉਂਗਾ, ਪਰ ਇਸ ਤੋਂ ਪਹਿਲਾਂ ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਅਸੀਂ ਲਗਾਤਾਰ ਲੈਂਡ ਪੂਲਿੰਗ ਪਾਲਿਸੀ ਦੇ ਉੱਪਰ ਗੱਲਬਾਤ ਕਰਦੇ ਰਹਿੰਦੇ ਹਾਂ ਤੇ ਤੁਹਾਡੇ ਤੱਕ ਵੀ ਉਹ ਗੱਲਬਾਤ ਆਊਗੀ ਕਿੱਥੇ ਕੀ ਵਾਪਰ ਰਿਹਾ ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ। ਜਿਹੜੇ ਦੋਸਤ ਨਵੇਂ ਆਏ ਨੇ ਸਭ ਤੋਂ ਪਹਿਲਾਂ ਉਹ ਚੈਨਲ ਸਬਸਕ੍ਰਾਈਬ ਕਰ ਲੈਣ, ਫਿਰ ਆਪਾਂ ਗੱਲਬਾਤ ਕਰਦੇ ਹਾਂ ਇਸ ਕਿਤਾਬਚੇ ਦੇ ਉੱਪਰ। ਆਹ ਕਿਤਾਬਚਾ ਆਮ ਆਦਮੀ ਪਾਰਟੀ ਨੇ ਜਾਰੀ ਕੀਤਾ ਤੇ ਇਸ ਕਿਤਾਬਚੇ ਦੇ ਵਿੱਚ ਜਿਹੜੇ ਹੈਗੇ ਨੇ ਦੋਸਤੋ ਉਹ 24 ਪ੍ਰਸ਼ਨ ਨੇ ਜਿਨ੍ਹਾਂ ਦੇ ਜਵਾਬ ਆਮ ਆਦਮੀ ਪਾਰਟੀ ਨੇ ਦਿੱਤੇ। ਤੇ ਆਹ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਦੀ ਫੋਟੋ ਲੱਗੀ ਹੋਈ ਆ। ਆਹ ਲਿਖਿਆ ਹੋਇਆ ਮਕਾਨ ਉਸਾਰੀ ਅਤੇ ਸ਼ਹਿਰੀ ਵਿਕਾਸ ਵਿਭਾਗ ਪੰਜਾਬ, FAQS, land pooling policy 2025, ਯਾਨੀ ਕਿ ਫ੍ਰੀਕੁਐਂਟਲੀ ਆਸਕਡ ਕੁਐਸਚਨ, ਯਾਨੀ ਕਿ ਅਕਸਰ ਪੁੱਛੇ ਜਾਣ ਵਾਲੇ ਸਵਾਲ। ਇਸ ਪੈਂਫਲੇਟ ਦਾ ਨਾਮ ਰੱਖਿਆ ਕਿ ਜਿਹੜੇ ਸਵਾਲ ਨੇ ਅਕਸਰ ਪੁੱਛੇ ਜਾਂਦੇ ਨੇ। ਇਸ ਪੈਂਫਲੇਟ ਦੇ ਵਿੱਚ ਉਹਨਾਂ ਸਵਾਲਾਂ ਦਾ ਜਵਾਬ ਦੇ ਰਹੀ ਆ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਪਹਿਲੇ ਸਵਾਲ ਦਾ ਜਵਾਬ ਦੇ ਰਹੀ ਆ। ਪਹਿਲਾ ਜਿਹੜਾ ਸਵਾਲ ਹੈ ਉਹ ਸਵਾਲ ਹੈ ਕਿ ਕਿਸਾਨ ਸਵਾਲ ਕਰ ਰਿਹਾ ਸਰਕਾਰ ਨੂੰ, ਕਿਸਾਨ ਪੁੱਛ ਰਿਹਾ ਸਰਕਾਰ ਨੂੰ ਕਿ ਜੇਕਰ ਮੈਂ ਆਪਣੀ ਜ਼ਮੀਨ ਲੈਂਡ ਪੂਲਿੰਗ ਦੇ ਲਈ ਦੇ ਦੇਵਾਂ ਤਾਂ ਬਦਲੇ ਵਿੱਚ ਮੈਨੂੰ ਕੀ ਮਿਲੇਗਾ ਅਤੇ ਮੈਨੂੰ ਕੀ ਕੀ ਫਾਇਦੇ ਹੋਣਗੇ। ਤਾਂ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ ਕਿ ਲੈਂਡ ਪੂਲਿੰਗ ਨੀਤੀ 2025 ਦੇ ਤਹਿਤ ਜ਼ਮੀਨ ਮਾਲਕਾਂ ਨੂੰ ਸਵੈ ਇੱਛਾ ਨਾਲ ਆਪਣੀ ਜ਼ਮੀਨ ਦੇ ਬਦਲੇ ਵਿਕਸਿਤ ਰਿਹਾਇਸ਼ ਅਤੇ ਵਪਾਰਕ ਰਕਬਾ ਪ੍ਰਾਪਤ ਹੁੰਦੇ ਹਨ। ਹਰ ਇੱਕ ਏਕੜ ਦੇ ਲਈ ਤੁਸੀਂ ਯੋਗ ਹੋ ਤੇ ਇੱਕ ਏਕੜ ਦੇ ਵਿੱਚੋਂ 1000 ਵਰਗ ਗਜ ਰਿਹਾਇਸ਼ੀ ਪਲਾਟ ਤੇ 2000 ਵਰਗ ਗਜ ਦੁਕਾਨ, ਯਾਨੀ ਕਿ SCO, ਤੁਹਾਨੂੰ ਕਮਰਸ਼ੀਅਲ 200 ਗਜ ਮਿਲੂਗਾ। ਇਸ ਤੋਂ ਇਲਾਵਾ ਜ਼ਮੀਨ ਮਾਲਕ ਯੋਗ ਹਨ।
ਇਹ ਨੀਤੀ ਪੂਲਿੰਗ ਲਈ ਜ਼ਮੀਨ ਦੇ ਲਈ ਸਹਿਮਤੀ ਪ੍ਰਸਤਾਵ ਦੀ ਮਿਤੀ ਤੋਂ ਪ੍ਰਤੀ ਸਾਲ 50,000 ਰੁਪਏ ਪ੍ਰਤੀ ਏਕੜ ਗੁਜ਼ਾਰੇ ਭੱਤੇ ਦਾ ਪ੍ਰਬੰਧ ਕਰਦੀ ਹੈ, ਯਾਨੀ ਕਿ 50,000 ਰੁਪਏ ਪ੍ਰਤੀ ਸਾਲ ਤੁਹਾਨੂੰ ਐਜ਼ ਏ ਠੇਕੇ ਦੇ ਤੌਰ ਦੇ ਉੱਪਰ ਦਿੱਤਾ ਜਾਊਗਾ। ਦੂਜਾ ਸਵਾਲ ਇਹਦੇ 'ਚ ਆਉਂਦਾ ਕਿ ਜਿਹੜੇ ਪੁੱਛਦੇ ਨੇ ਕਿ ਜਿਨ੍ਹਾਂ ਖੇਤਰਾਂ ਵਿੱਚ ਲੈਂਡ ਪੂਲਿੰਗ ਪਾਲਿਸੀ ਲਾਗੂ ਕੀਤੀ ਗਈ ਹੈ, ਕੀ ਉੱਥੇ ਜ਼ਮੀਨ ਦੀ ਰਜਿਸਟਰੀ ਬੰਦ ਕੀਤੀ ਗਈ ਹੈ? ਲੈਂਡ ਪੂਲਿੰਗ ਯੋਜਨਾ ਵਿੱਚ ਭਾਗ ਨਾ ਲੈਣ ਵਾਲੇ ਵਿਅਕਤੀਆਂ ਲਈ ਨਤੀਜੇ ਅਤੇ ਅਰਥ ਕੀ ਹੋਣਗੇ? ਜੇਕਰ ਮੇਰੀ ਜ਼ਮੀਨ ਪ੍ਰਮੁੱਖ ਸੜਕ ਤੇ ਹੈ ਤਾਂ ਮੈਨੂੰ ਵਾਧੂ ਲਾਭ ਮਿਲੂਗਾ? ਜੇਕਰ ਮੈਂ ਲੈਂਡ ਪੂਲਿੰਗ ਦੇ ਬਦਲੇ ਵਪਾਰਕ ਜ਼ਮੀਨ ਨਹੀਂ ਦੇਣਾ ਚਾਹੁੰਦਾ ਤਾਂ ਫਿਰ ਕੀ ਹੋਊਗਾ? ਤੇ ਅੱਗੇ ਫਿਰ LOI ਦਾ ਜ਼ਿਕਰ ਹੁੰਦਾ ਕਿ LOI ਦੇ ਕੀ ਲਾਭ ਹਨ। ਲੈਟਰ ਆਫ ਇੰਟੈਂਟ ਹੈ ਜਿਹੜਾ, ਜਿਹਨੂੰ ਆਮ ਆਦਮੀ ਪਾਰਟੀ ਮਤਲਬ ਬਾਰ-ਬਾਰ ਗੱਲ ਕਰ ਰਹੀ ਹੈ ਜਿਹਦੇ ਤੇ, ਕਿ ਉਹਦੇ ਕੀ ਲਾਭ ਹਨ। ਸਾਡੇ ਕੋਲ ਸਾਂਝੀ ਜ਼ਮੀਨ ਹੈ, ਅਸੀਂ ਅਜੇ ਤੱਕ ਆਪਣੀ ਜ਼ਮੀਨ ਦੀ ਵੰਡ ਨਹੀਂ ਕੀਤੀ, ਕੀ ਮੈਂ ਫਿਰ ਵੀ ਜ਼ਮੀਨ ਪੂਲਿੰਗ ਲਈ ਆਪਣੀ ਸਹਿਮਤੀ ਦੇ ਸਕਦਾ ਹਾਂ ਜਾਂ ਨਹੀਂ? ਜੇਕਰ ਮੈਂ ਆਪਣੀ ਜ਼ਮੀਨ ਤੇ ਕਰਜ਼ਾ ਲਿਆ ਹੋਇਆ ਹੈ, ਕੀ ਮੈਂ ਲੈਂਡ ਪੂਲਿੰਗ ਦੇ ਲਈ ਸਹਿਮਤੀ ਦੇ ਸਕਦਾ ਹਾਂ ਜਾਂ ਨਹੀਂ? ਕੀ ਬੈਂਕਾਂ ਤੋਂ LOI ਦੇ ਆਧਾਰ ਤੇ ਕਰਜ਼ਾ ਲਿਆ ਜਾ ਸਕਦਾ ਹੈ? ਮੈਂ ਇੱਕ ਛੋਟਾ ਕਿਸਾਨ ਹਾਂ, ਖੇਤੀ ਕਰਕੇ ਆਪਣਾ ਗੁਜ਼ਾਰਾ ਕਰਦਾ ਹਾਂ, ਜੇਕਰ ਮੈਂ ਆਪਣੀ ਸਾਰੀ ਜ਼ਮੀਨ ਲੈਂਡ ਪੂਲਿੰਗ ਲਈ ਦੇ ਦੇਵਾਂ ਤਾਂ ਮੇਰਾ ਗੁਜ਼ਾਰਾ ਕਿਵੇਂ ਚੱਲੂਗਾ? ਤੇ ਮੌਜੂਦਾ ਸਰਕਾਰ ਵੱਲੋਂ ਇਹ ਲੈਂਡ ਪੂਲਿੰਗ ਯੋਜਨਾ ਪਿਛਲੀਆਂ ਸਰਕਾਰਾਂ ਤੋਂ ਵੱਖਰੀ ਕਿਵੇਂ ਹੋਈ? ਕੀ ਮੈਨੂੰ ਫਾਰਮ ਹਾਊਸ ਬਣਾਉਣ ਦੇ ਲਈ CLU ਮਿਲ ਸਕਦਾ ਹੈ? ਮੈਂ ਪਲਾਟਾਂ ਦੇ ਆਕਾਰ ਵਿੱਚ ਚੁਣਨਾ ਚਾਹੁੰਦੀ ਹਾਂ, ਕੀ ਮੈਂ ਆਪਣੀ ਪਸੰਦ ਦੱਸ ਸਕਦਾ ਹਾਂ ਵੀ ਜੇ ਸਰਕਾਰ ਪਲਾਟ ਦਿੰਦੀ ਆ? ਮੈਨੂੰ ਆਪਣੀ ਵਿਕਸਿਤ ਰਿਹਾਇਸ਼ ਵਪਾਰਕ ਜ਼ਮੀਨ ਲਈ ਕਿੱਥੇ ਥਾਂ ਮਿਲੇਗੀ? ਕੀ ਮੈਂ ਲੈਂਡ ਪੂਲਿੰਗ ਦੇ ਬਦਲੇ ਨਕਦ ਮੁਆਵਜ਼ਾ ਲੈ ਸਕਦਾ ਹਾਂ? ਮੁਆਵਜ਼ਾ ਕਿੰਨਾ ਮਿਲੇਗਾ? ਮੈਂ ਇੱਕ ਪੱਟੇਦਾਰ ਕਿਰਾਏਦਾਰ ਹਾਂ, ਕੀ ਮੈਂ ਲੈਂਡ ਪੂਲਿੰਗ ਲਈ ਸਹਿਮਤੀ ਦੇ ਸਕਦਾ ਹਾਂ? ਅਸਲ ਵਿੱਚ ਬਹੁਤ ਸਮਾਂ ਲੱਗੇਗਾ, ਕੀ ਮੈਨੂੰ ਬੇਦਖਲ ਕਰ ਦਿੱਤਾ ਜਾਏਗਾ ਜਾਂ ਮੈਂ ਆਪਣੇ ਖੇਤਾਂ ਵਿੱਚ ਖੇਤੀ ਜਾਰੀ ਰੱਖ ਸਕਾਂਗਾ? ਮੈਨੂੰ ਲੈਂਡ ਪੂਲਿੰਗ ਦੀ ਸਹਿਮਤੀ ਪਹਿਲਾਂ ਕਿਉਂ ਦੇਣੀ ਚਾਹੀਦੀ ਆ? ਮੈਂ ਆਪਣੀ ਸਹਿਮਤੀ ਦੂਜਿਆਂ ਤੋਂ ਬਾਅਦ ਕਿਵੇਂ ਦਊਂਗਾ? ਜੇਕਰ ਮੇਰੇ ਕੋਲ ਜ਼ਮੀਨ ਦਾ ਵੱਡਾ ਟੁਕੜਾ ਹੈ ਤਾਂ ਮੈਨੂੰ ਕੋਈ ਵਾਧੂ ਲਾਭ ਮਿਲ ਸਕਦਾ ਹੈ? ਜੇਕਰ ਮੇਰੇ ਕੋਲ ਕਈ ਥਾਵਾਂ ਤੇ ਜ਼ਮੀਨ ਹੈ ਤਾਂ ਕੀ ਮੈਨੂੰ ਇੱਕੋ ਥਾਂ ਤੇ ਵਿਕਸਿਤ ਜ਼ਮੀਨ ਮਿਲ ਸਕਦੀ ਹੈ? ਕੀ LOI ਨੂੰ ਇਕੱਠਾ ਕੀਤਾ ਜਾ ਸਕਦਾ ਹੈ? ਆਹ 24 ਸਵਾਲ ਨੇ ਜਿਨ੍ਹਾਂ ਦਾ ਜ਼ਿਕਰ ਇਸ ਪੈਂਫਲੇਟ ਦੇ ਵਿੱਚ ਆਮ ਆਦਮੀ ਪਾਰਟੀ ਨੇ ਦਿੱਤਾ। ਤੁਸੀਂ ਇਹ ਪੈਂਫਲੇਟ ਕਿਤੋਂ ਆਮ ਆਦਮੀ ਪਾਰਟੀ ਦੇ ਕਿਸੇ ਵਰਕਰ ਤੋਂ, ਵਲੰਟੀਅਰ ਤੋਂ ਲੈ ਕੇ ਪੜ੍ਹ ਵੀ ਸਕਦੇ ਹੋ, ਜੇਕਰ ਉਹਨਾਂ ਨੂੰ ਤੁਹਾਡੇ ਕੋਈ ਟੱਚ ਦੇ ਵਿੱਚ ਹੈਗਾ ਤਾਂ। ਇਹ ਸਵਾਲ ਨੇ ਜਿਨ੍ਹਾਂ ਦੇ ਆਮ ਆਦਮੀ ਪਾਰਟੀ ਨੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਆ। ਜਿਹੜੇ ਆਹ 24 ਸਵਾਲ ਨੇ, ਹੈ ਨਾ, 24 ਸਵਾਲਾਂ ਦੇ ਉੱਪਰ ਆਪਾਂ ਇੱਕ ਇੱਕ ਵੀਡੀਓ ਬਣਾਵਾਂਗੇ। ਮੈਂ Sath Television ਤੇ ਵੀਡੀਓ ਬਣਾਉਂਗਾ 24 ਸਵਾਲਾਂ ਦੇ ਉੱਪਰ ਇੱਕ ਇੱਕ ਵੀਡੀਓ, ਕਿ ਜੋ ਆਮ ਆਦਮੀ ਪਾਰਟੀ ਕਹਿ ਰਹੀ ਆ, ਕੱਲੀ ਕੱਲੀ ਚੀਜ਼ ਉਹ ਤੁਹਾਨੂੰ ਦੱਸੀ ਜਾਊਗੀ ਕਿ ਆਮ ਆਦਮੀ ਪਾਰਟੀ ਦਾ ਇਸ ਗੱਲ ਦੇ ਉੱਪਰ ਕੀ ਜਵਾਬ ਹੈ। ਸੋ ਆਹ ਕਿਤਾਬਚਾ ਸੀ ਜਿਹਦੇ ਬਾਰੇ ਤੁਹਾਡੇ ਨਾਲ ਜ਼ਿਕਰ ਕਰਾਂਗੇ, ਇਹਨਾਂ ਸਵਾਲਾਂ ਦਾ ਤੁਹਾਨੂੰ ਦੱਸਾਂਗੇ ਕਿ ਆਮ ਆਦਮੀ ਪਾਰਟੀ ਦਾ ਇਹਦੇ ਤੇ ਕੀ ਕਹਿਣਾ। ਦੂਜਾ ਅਸੀਂ ਪੱਖ ਚਲਾ ਹੀ ਰਹੇ ਹਾਂ ਕਿ ਕਿਸਾਨ ਇਸ ਮਾਮਲੇ ਤੇ ਕੀ ਕਹਿ ਰਹੇ ਨੇ, ਸਿਆਸੀ ਧਿਰਾਂ ਇਸ ਮਾਮਲੇ ਦੇ ਉੱਪਰ ਲੈਂਡ ਪੂਲਿੰਗ ਦੇ ਕੀ ਕਹਿ ਰਹੀਆਂ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਾਮਲਾ ਭਖ ਸਕਦਾ। ਆਮ ਆਦਮੀ ਪਾਰਟੀ ਦਾ ਆਹ ਪੱਖ ਹੈ, ਆਹ ਪੱਖ ਵੀ ਰੱਖਿਆ ਜਾਊਗਾ ਤੁਹਾਡੇ ਸਾਹਮਣੇ। ਜਿਹੜਾ ਕਿਸਾਨਾਂ ਵਾਲਾ ਪੱਖ ਹੈ, ਕਿਸਾਨਾਂ ਵਾਲਾ ਪੱਖ ਵੀ ਰੱਖਿਆ ਜਾਊਗਾ ਤੁਹਾਡੇ ਸਾਹਮਣੇ। ਵਿਚਾਰ ਤੁਹਾਡੇ ਆਪਣੇ ਹੋਣਗੇ। ਧੰਨਵਾਦ।